ਦੂਰ ਦੂਰ ਤੱਕ ਕੁੜੀਆਂ ਦੀਵਾਨੀਆਂ।
ਕੁਝ ਸਮਾਂ ਪਹਿਲਾਂ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਆ pooja sangha, ਜਿਸ ਨੇ ਤੀਸਰਾ ਵਿਆਹ ਕਰਵਾ ਲਿਆ ਤੇ ਉਸ ਨੂੰ ਲੋਕ ਪਿਆਰ ਦੇ ਨਾਲ ਮੋਟੀ ਵੀ ਆਖਦੇ ਨੇ। ਪਰ ਤੁਹਾਨੂੰ ਦੱਸ ਦਈਏ, ਉਸਨੇ ਆਪਣੇ ਜੋ ਪਤੀ ਨਾਲ ਕੀਤਾ ਸੀ ਉਹ ਗਲਤ ਕੀਤਾ ਸੀ, ਲੋਕਾਂ ਦਾ ਇਹ ਕਹਿਣਾ, ਕਿਉਂਕਿ ਉਸਨੇ ਤੀਸਰਾ ਵਿਆਹ ਕਰਵਾ ਲਿਆ। ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਉਸ ਤੋਂ ਬਾਅਦ ਤੀਜਾ ਵਿਆਹ ਵੀ ਉਹਨੇ ਲਵ ਮੈਰਿਜ ਕਰਵਾਇਆ ਤਲਾਕ ਦੇ ਕੇ। ਗੁਰਵਿੰਦਰ ਦਾ ਕਹਿਣਾ ਸੀਗਾ ਗੁਰੀ ਦਾ ਕਿ ਇਹ ਮੈਨੂੰ ਬਹੁਤ ਵੱਡੇ ਵਾਅਦੇ ਕਰਦੇ ਸੀ, ਤੇਰੇ ਨਾਲ ਰਹਿਣਾ, ਤੇਰੇ ਨਾਲ ਰਹਿਣਾ, ਪਰ ਇਹ ਅਕਸਰ ਮੇਰੇ ਨਾਲ ਵਾਅਦੇ ਕਰ ਕਰਕੇ ਮੁੱਕਰਦੀ ਰਹੀ ਹੈ ਤੇ ਹੁਣ ਮੁੱਕਰ ਚੁੱਕੀ ਆ, ਤਲਾਕ ਲੈ ਲਿਆ। ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਇਸ ਦੀ ਗੱਲਬਾਤ ਚੱਲ ਰਹੀ ਹੈ ਕਿਸੇ ਹੋਰ ਦੇ ਨਾਲ ਤੇ ਉਸ ਤੋਂ ਬਾਅਦ ਵੀਹ ਦਿਨਾਂ ਬਾਅਦ ਹੀ ਇਸਨੇ ਤਲਾਕ ਲੈ ਲਿਆ ਸੀ। ਤਲਾਕ ਲੈਣ ਤੋਂ ਦਸ ਦਿਨਾਂ ਬਾਅਦ ਹੀ ਇਸਨੇ ਵਿਆਹ ਕਰਵਾ ਲਿਆ। ਤੁਹਾਨੂੰ ਦੱਸ ਦਈਏ ਦੋਸਤੋ, ਇੱਕ ਦੂਜੇ ਨੂੰ ਰਿਪਲਾਈ ਕਰਦੇ ਰਹੇ ਵੀਡੀਓ ਪਾ ਕੇ, ਗੁਰਵਿੰਦਰ ਗੁਰੀ ਵੀ ਪਾਉਂਦਾ ਰਿਹਾ ਤੇ ਇਹ ਵੀ ਪਾਉਂਦੀ ਰਹੀ pooja sangha, ਤੇ ਹੁਣ ਇਹ ਦੋਨੋਂ ਵੱਖ ਹੋ ਚੁੱਕੇ ਨੇ, ਗੁਰਵਿੰਦਰ ਆਪਣੇ ਘਰ ਤੇ pooja sangha ਆਪਣੇ ਘਰ ਆਪਣੇ ਤੀਸਰੇ ਪਤੀ ਦੇ ਨਾਲ, ਜੋ ਪਤਲਾ ਜਿਹਾ ਮੁੰਡਾ। ਤੁਹਾਨੂੰ ਦੱਸ ਦਈਏ ਦੋਸਤੋ, ਗੁਰਵਿੰਦਰ ਗੁਰੀ ਨੇ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ ਗੁਰਵਿੰਦਰ ਦੇ ਉੱਤੇ ਇੱਕ ਵੀਡੀਓ ਪਾਈ ਹੈ ਜਿਸ ਦੇ ਵਿੱਚ ਉਹ ਨਵੀਂ ਕੁੜੀ ਦੇ ਨਾਲ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਬੋਲਿਆ ਜਾ ਰਿਹਾ ਕਿ ਉਹ ਨਵੀਂ ਜੀ ਐਫ ਹੈ ਗੁਰਵਿੰਦਰ ਗੁਰੀ ਦੀ, ਜਿਹਦੇ ਨਾਲ ਵਿਆਹ ਹੋ ਸਕਦਾ। ਤੇ ਉਸਨੇ ਇੱਕ ਅੱਧੀ ਵੀਡੀਓ ਨਹੀਂ ਦੋਸਤੋ, ਦੋ ਤਿੰਨ ਵੀਡੀਓ ਚੇਪ ਦਿੱਤੀਆਂ ਤੇ ਉਸ ਤੋਂ ਬਾਅਦ ਗੁਰਵਿੰਦਰ ਨੂੰ ਲੋਕ ਬੋਲ ਰਹੇ ਨੇ ਕਿ ਕਿਆ ਬਾਤ ਹੈ, ਇਹ ਤਾਂ pooja sangha ਨਾਲੋਂ ਬਹੁਤ ਜ਼ਿਆਦਾ ਸੋਹਣੀ ਆ, ਖੁਸ਼ ਰਿਹਾ ਕਰ, ਹੱਸਦਾ ਰਿਹਾ ਕਰ, ਤੇਰੇ ਚਿਹਰੇ ਤੇ ਮੁਸਕਾਨ ਵਧੀਆ ਲੱਗਦੀ ਆ। ਅਜਿਹੀਆਂ ਗੱਲਾਂ ਲੋਕ ਬੋਲ ਰਹੇ ਨੇ ਉਸਨੂੰ ਕਮੈਂਟ ਕਰ ਕਰਕੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਕੁੜੀ ਹੈ ਜਿਸ ਦੇ ਨਾਲ ਗੁਰਵਿੰਦਰ ਗੁਰੀ ਨੇ ਅਫੀਸ਼ੀਅਲ ਪੇਜ ਦੇ ਉੱਤੇ ਵੀਡੀਓ ਪਾਈ ਆ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਤੁਹਾਨੂੰ ਵਿਆਹ ਵੀ ਦੇਖਣ ਨੂੰ ਮਿਲ ਜਾਵੇ। ਹੁਣ pooja sangha ਕੀ ਰਿਐਕਟ ਕਰਦੀ ਹੈ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ, ਪਰ ਤੁਹਾਡੀ ਕੀ ਰਾਏ ਆ pooja sangha ਤੇ ਗੁਰਵਿੰਦਰ ਦੀ ਇਸ ਨਵੀਂ ਜੀਐਫ ਬਾਰੇ? ਕਮੈਂਟ 'ਚ ਆਪਣੀ ਰਾਏ ਜ਼ਰੂਰ ਦੱਸਿਓ।